ਅਸੀਂ ਜਦੋਂ ਨਾ ਗੁਰਦੁਆਰਾ ਸਾਹਿਬ ਤੋਂ ਮਤਲਬ ਕਿ ਵੀ ਅ, ਇੱਥੇ ਬਸਤੀ ਦੇ ਵਿੱਚ ਭਾਈ ਕੇਵਲ ਸਿੰਘ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਘਰੇ ਪਾਠ ਰੱਖਣਾ ਸੀਗਾ ਤੇ ਚਾਨਣੀ ਲੈ ਕੇ ਥੋੜ੍ਹਾ ਚਿਰ ਪਹਿਲਾਂ ਗਏ ਸੀਗੇ ਤੇ ਮਗਰੇ ਹੀ ਸੁਨੇਹਾ ਚਲਾ ਗਿਆ, ਚਾਨਣੀ ਲਾਈ, ਉਸੇ ਵਕਤ ਸੁਨੇਹਾ ਚਲਾ ਗਿਆ। ਅਸੀਂ ਭੱਜ ਕੇ ਆਏ ਤੇ ਇੱਥੇ ਫਿਰ ਆ ਕੇ ਸਰੂਪ ਮਹਾਰਾਜ ਦੇ ਬਚ ਗਏ ਆ ਜੀ ਤੇ ਬਾਕੀ ਕੁਝ ਸਮਾਨ ਦਾ ਨੁਕਸਾਨ ਹੋ ਗਿਆ।
ਮਹਾਰਾਜ ਦੇ।
ਇਹ ਸਰ ਨਾ ਅੰਦਰ ਏ ਸੀ ਚੱਲਦਾ ਸੀਗਾ, ਏ ਸੀ ਸ਼ਾਰਟ ਸਰਕਟ ਹੋਣ ਕਰਕੇ ਨਾ ਮੰਨ ਲਓ ਉੱਥੇ ਸਪਾਰਕ ਹੋਣ ਨਾਲ ਮਾੜੀ ਅੱਗ ਲੱਗ ਗਈ ਹੈ, ਲੇਕਿਨ ਫਿਰ ਵੀ ਬੀੜ ਸਾਹਿਬ ਦਾ ਬਚਾਅ ਹੋ ਗਿਆ ਕਿਉਂਕਿ ਸੰਗਤ ਇੱਥੇ ਆਈ ਹੋਈ ਸੀ। ਸੰਗਤ ਨੇ ਆਪਦੇ ਜ਼ੋਰ ਨਾਲ ਪੂਰਾ ਭੱਜ ਨੱਠ ਕਰਕੇ ਵੀ ਉੱਤੇ ਕਾਬੂ ਪਾ ਲਿਆ।
ਹੂੰ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਮੰਨ ਲਓ ਅੱਜ ਦੋ ਕੁ ਘੰਟੇ ਪਹਿਲਾਂ ਮੰਨ ਲਓ ਟਾਈਮ ਤੋਂ ਹੁਣ ਤੋਂ ਹੋਇਆ, ਦੋ ਘੰਟੇ ਪਹਿਲਾਂ ਦੀ ਗੱਲ ਹੈ, ਨੌ ਨੌ ਕੁ ਵਜੇ ਦੇ ਆਸ-ਪਾਸ ਹੋਈ ਹੈ। ਲੇਕਿਨ ਮੰਨ ਲਓ ਕਿਸੇ ਇਨਸਾਨੀ ਗਲਤੀ ਨਹੀਂ ਹੈ, ਇਹ ਸਿਰਫ ਇੱਕ ਅਚਾਨਕ ਅੱਗ ਲੱਗੀ ਹੈ ਤੇ ਸਾਰੇ ਪਾਸੋਂ ਤਕਰੀਬਨ ਬਚਾਅ ਹੋ ਗਿਆ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਅ, ਅੱਜ ਜੋ ਇੱਥੇ ਅ, ਸੰਜੇ ਨਗਰ ਬਾਰਾਂ ਨੰਬਰ ਗਲੀ ਚ ਗੁਰਦੁਆਰਾ ਸਾਹਿਬ ਚ ਅੱਗ ਲੱਗੀ, ਕਿਸ ਤਰ੍ਹਾਂ ਲੱਗੀ, ਕਿੰਨੇ ਕੁ ਵਜੇ ਲੱਗੀ ਹੈ?
ਇਹ ਲਗਭਗ ਨੌ ਕੁ ਵਜੇ, ਸਵਾ ਨੌ ਵਜੇ ਜੀ।
ਉਹ ਇਹਨਾਂ ਟਾਈਮ ਚ
ਅਸੀਂ ਜਦੋਂ ਨਾ ਗੁਰਦੁਆਰਾ ਸਾਹਿਬ ਤੋਂ ਮਤਲਬ ਕਿ ਵੀ ਅ, ਇੱਥੇ ਬਸਤੀ ਦੇ ਵਿੱਚ ਭਾਈ ਕੇਵਲ ਸਿੰਘ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਘਰੇ ਪਾਠ ਰੱਖਣਾ ਸੀਗਾ ਤੇ ਚਾਨਣੀ ਲੈ ਕੇ ਥੋੜ੍ਹਾ ਚਿਰ ਪਹਿਲਾਂ ਗਏ ਸੀਗੇ ਤੇ ਮਗਰੇ ਹੀ ਸੁਨੇਹਾ ਚਲਾ ਗਿਆ, ਚਾਨਣੀ ਲਾਈ, ਉਸੇ ਵਕਤ ਸੁਨੇਹਾ ਚਲਾ ਗਿਆ। ਅਸੀਂ ਭੱਜ ਕੇ ਆਏ ਤੇ ਇੱਥੇ ਫਿਰ ਆ ਕੇ ਸਰੂਪ ਮਹਾਰਾਜ ਦੇ ਬਚ ਗਏ ਆ ਜੀ ਤੇ ਬਾਕੀ ਕੁਝ ਸਮਾਨ ਦਾ ਨੁਕਸਾਨ ਹੋ ਗਿਆ।
ਮਹਾਰਾਜ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਆ ਜੋ ਹੈਗਾ ਜੀ ਅਜੇ ਵੇਖਣਾ ਨਾ ਇਹ ਸਾਰਾ ਕੀ ਕੀ ਹੋਇਆ ਹੈਗਾ।
ਹੂੰ
ਹਾਂਜੀ, ਆ ਮੈਟ ਮੂਟ ਤੇ ਹੀ ਸੜ ਗਏ ਤੇ ਮਹਾਰਾਜ ਦੇ ਸਰੂਪ ਤਿੰਨੇ ਬਚ ਗਏ, ਤਿੰਨ ਸਰੂਪ ਆ ਜੀ।
ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਲੱਗਿਆ, ਕਿਸ ਤਰ੍ਹਾਂ ਲੱਗੀ?
ਇਹ ਕੋਈ ਬਿਜਲੀ ਦਾ ਹੀ ਸਮਝ ਸਕਦੇ ਆ ਜੀ, ਕੋਈ ਸਪਾਰਕ ਸਪੂਰਕ ਹੋ ਗਿਆ ਬਿਜਲੀ ਦਾ ਜੀ, ਇਸ ਤਰ੍ਹਾਂ ਦੀ ਗੱਲਬਾਤ ਬਣ ਗਈ। ਔਰ ਸਾਰੇ ਸਿੰਘ ਇੱਥੇ ਹੀ ਸੀਗੇ ਜੀ, ਬਚਤ ਹੋ ਗਈ, ਮਤਲਬ ਕਿ ਸਾਰਿਆਂ ਨੇ ਕੰਟਰੋਲ ਪਾ ਲਿਆ ਹੈ ਨਾ।
ਉਹ ਭੱਜ ਨੱਠ।
ਹੂੰ
ਹਾਂਜੀ ਹਾਂਜੀ
ਹਾਂ, ਅਜੇ ਵੀ ਹਨੇਰਾ ਰਾਤ ਹੁੰਦੇ ਹੁੰਦਾ ਕੁਝ ਤੇ
ਇਹ ਫਾਇਰ ਬ੍ਰਿਗੇਡ ਨੇ, ਨੇ ਕਾਬੂ ਪਾਇਆ ਕਿ ਮਹੱਲਾ ਵਾਸੀਆਂ ਨੇ?
ਆ ਹਾਂ ਹਾਂਜੀ, ਪਹਿਲਾਂ ਸਾਡੇ ਸਿੰਘਾਂ ਨੇ ਕਾਬੂ ਪਾ ਲਿਆ ਸੀ ਤੇ ਉਹ ਬਾਅਦ ਵਿੱਚ ਆ ਗਏ ਸੀਗੇ ਜੀ।
ਸਿੰਘਾਂ ਨੇ ਪਾਇਆ ਭੱਜ ਕੇ, ਫਿਰ ਬੀਬੀਆਂ ਆਈਆਂ,
ਹੂੰ
ਬੀਬੀਆਂ ਆ ਗਏ, ਬਸਤੀ ਦੇ
ਸਿੰਘਾਂ ਨੇ ਭੱਜ ਕੇ ਪਾਇਆ।
ਬੀਬੀਆਂ ਫਿਰ ਆਈਆਂ ਭੱਜ ਕੇ।
ਸਾਰੇ ਲੋਕ ਆ ਗਏ ਸੀ, ਮਾਈ
ਬੀਬੀਆਂ ਆ ਗਈਆਂ, ਲੋਕਾਂ ਨੇ ਰੌਲਾ ਪਾ ਕੇ ਹੌਲੀ ਬੋਲ।
ਹਾਂ, ਬੀਬੀਆਂ ਆ ਗਈਆਂ ਸਾਰੇ।
ਤੇ ਫਿਰ ਉਹ ਨਾ ਮਤਲਬ ਕਿ ਵੀ ਉਹ ਆ ਮੁਲਾਜ਼ਮ ਵੀ ਆ ਗਏ ਸੀਗੇ, ਉਹਨਾਂ ਨੇ ਵੀ ਜਿਹੜਾ ਕੋਈ ਰਹਿੰਦਾ ਥੋੜ੍ਹਾ ਬਹੁਤਾ ਉਹਨਾਂ ਨੇ ਵੀ ਇੱਧਰ ਉੱਧਰ ਕਰ।
ਹੂੰ
ਇਹ ਸਰ ਨਾ ਅੰਦਰ ਏ ਸੀ ਚੱਲਦਾ ਸੀਗਾ, ਏ ਸੀ ਸ਼ਾਰਟ ਸਰਕਟ ਹੋਣ ਕਰਕੇ ਨਾ ਮੰਨ ਲਓ ਉੱਥੇ ਸਪਾਰਕ ਹੋਣ ਨਾਲ ਮਾੜੀ ਅੱਗ ਲੱਗ ਗਈ ਹੈ, ਲੇਕਿਨ ਫਿਰ ਵੀ ਬੀੜ ਸਾਹਿਬ ਦਾ ਬਚਾਅ ਹੋ ਗਿਆ ਕਿਉਂਕਿ ਸੰਗਤ ਇੱਥੇ ਆਈ ਹੋਈ ਸੀ। ਸੰਗਤ ਨੇ ਆਪਦੇ ਜ਼ੋਰ ਨਾਲ ਪੂਰਾ ਭੱਜ ਨੱਠ ਕਰਕੇ ਵੀ ਉੱਤੇ ਕਾਬੂ ਪਾ ਲਿਆ।
ਹੂੰ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਮੰਨ ਲਓ ਅੱਜ ਦੋ ਕੁ ਘੰਟੇ ਪਹਿਲਾਂ ਮੰਨ ਲਓ ਟਾਈਮ ਤੋਂ ਹੁਣ ਤੋਂ ਹੋਇਆ, ਦੋ ਘੰਟੇ ਪਹਿਲਾਂ ਦੀ ਗੱਲ ਹੈ, ਨੌ ਨੌ ਕੁ ਵਜੇ ਦੇ ਆਸ-ਪਾਸ ਹੋਈ ਹੈ।
ਹੂੰ
ਲੇਕਿਨ ਮੰਨ ਲਓ ਕਿਸੇ ਇਨਸਾਨੀ ਗਲਤੀ ਨਹੀਂ ਹੈ, ਇਹ ਸਿਰਫ ਇੱਕ ਅਚਾਨਕ ਅੱਗ ਲੱਗੀ ਹੈ ਤੇ ਸਾਰੇ ਪਾਸੋਂ ਤਕਰੀਬਨ ਬਚਾਅ ਹੋ ਗਿਆ।
ਤੇ ਕਿੰਨੀ ਕੁ ਕਿਸ ਤਰ੍ਹਾਂ ਫਿਰ ਕਾਬੂ ਪਾਇਆ ਇੱਥੇ?
ਇਹ ਤਾਂ ਸਰ ਸੰਗਤ ਆਈ ਹੋਈ ਸੀਗੀ, ਸੰਗਤ ਨੇ ਭੱਜ ਨੱਠ ਕਰਕੇ, ਚਲੋ ਜੋ ਮੁੰਡੇ ਸੀ ਇੱਥੇ ਖੜ੍ਹੇ ਮਤਲਬ ਜਥੇਦਾਰ ਸੀਗੇ, ਇਹਨਾਂ ਨੇ ਆਪਦਾ ਮੰਨ ਲਓ ਪਾਣੀ ਵਗੈਰਾ ਪਾ ਕੇ ਭੱਜ ਨੱਠ ਕਰਕੇ ਅਤੇ ਉੱਤੇ ਕਾਬੂ ਪਾ ਲਿਆ।
ਫਾਇਰ ਬ੍ਰਿਗੇਡ ਦੀ ਗੱਡੀ ਵੀ ਬੁਲਾਈ ਗਈ ਸੀ?
ਫਾਇਰ ਬ੍ਰਿਗੇਡ ਦੀ ਜਦੋਂ ਆਈ ਗੱਡੀ ਸਰ, ਉਦੋਂ ਕਾਬੂ ਪਾ ਲਿਆ ਸੀਗਾ। ਧੂੰਆਂ ਵਗੈਰਾ ਸੀਗਾ ਜੋ ਉਹਨਾਂ ਨੇ ਆ ਕੇ ਪਾਣੀ ਵਗੈਰਾ ਪਾ ਕੇ ਮਤਲਬ ਸ਼ਾਂਤ ਕੀਤਾ।
ਹੂੰ ਕਿੰਨਾ ਕੁ ਨੁਕਸਾਨ ਹੋਣ ਦਾ ਅੰਦਾਜ਼ਾ ਹੈਗਾ?
ਨੁਕਸਾਨ ਤਾਂ ਸਰ ਹਜੇ ਐਸਟੀਮੇਟ ਦੇਖਦੇ ਪਏ ਹਾਂ ਕੀ ਹੋਇਆ ਨੁਕਸਾਨ, ਕਿਉਂਕਿ ਹਜੇ ਤਾਂ ਆਪਦੇ ਮਤਲਬ ਸੈਟਿੰਗ ਕਰਨ ਦੇ ਵਿੱਚ ਹੀ ਰੁੱਝੇ ਹੋਏ ਸਾਰੇ।
ਹੂੰ।
ਅਸੀਂ ਜਦੋਂ ਨਾ ਗੁਰਦੁਆਰਾ ਸਾਹਿਬ ਤੋਂ ਮਤਲਬ ਕਿ ਵੀ ਅ, ਇੱਥੇ ਬਸਤੀ ਦੇ ਵਿੱਚ ਭਾਈ ਕੇਵਲ ਸਿੰਘ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਘਰੇ ਪਾਠ ਰੱਖਣਾ ਸੀਗਾ ਤੇ ਚਾਨਣੀ ਲੈ ਕੇ ਥੋੜ੍ਹਾ ਚਿਰ ਪਹਿਲਾਂ ਗਏ ਸੀਗੇ ਤੇ ਮਗਰੇ ਹੀ ਸੁਨੇਹਾ ਚਲਾ ਗਿਆ, ਚਾਨਣੀ ਲਾਈ, ਉਸੇ ਵਕਤ ਸੁਨੇਹਾ ਚਲਾ ਗਿਆ। ਅਸੀਂ ਭੱਜ ਕੇ ਆਏ ਤੇ ਇੱਥੇ ਫਿਰ ਆ ਕੇ ਸਰੂਪ ਮਹਾਰਾਜ ਦੇ ਬਚ ਗਏ ਆ ਜੀ ਤੇ ਬਾਕੀ ਕੁਝ ਸਮਾਨ ਦਾ ਨੁਕਸਾਨ ਹੋ ਗਿਆ।
ਮਹਾਰਾਜ ਦੇ।